ਜ਼ਿਲ੍ਹਾ ਕਾਂਗਰਸ ਕਮੇਟੀ ਬਠਿੰਡਾ ਨੇ ਸ਼੍ਰੀ ਗੁਰੂ ਨਾਨਕ ਦੇਵ ਥਰਮਲ ਪਲਾਂਟ, ਜੋ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੇਚਣ ਦਾ 165.67 ਏਕੜ ਜ਼ਮੀਨ ਆਪਦਾ ਮਤਾ ਪਾਇਆ, ਅਸੀਂ ਕਾਂਗਰਸ ਪਾਰਟੀ ਉਹਦਾ ਵਿਰੋਧ ਕਰਦੇ ਹਾਂ। ਸਾਡੀ ਪਾਰਟੀ ਦੇ ਪੰਜਾਬ ਦੇ ਸੈਕਟਰੀ ਇੰਚਾਰਜ ਰਵਿੰਦਰ ਡਾਲਵੀ ਜੀ ਤੇ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਸਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਨਾਂ ਦੋਨਾਂ ਦੇ ਦਿਸ਼ਾ ਨਿਰਦੇਸ਼ ਤੇ ਅੱਜ ਅਸੀਂ ਇਹ ਰੋਸ ਪ੍ਰਦਰਸ਼ਨ ਰੱਖਿਆ ਹੈ। ਸਾਡੀ ਇਹੀ ਮੰਗ ਹੈ ਕਿ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦੇ ਨਾਮ ਤੇ ਇਹ 50 ਸਾਲ ਪਹਿਲਾਂ ਥਰਮਲ ਪਲਾਂਟ ਦੀ ਜ਼ਮੀਨ ਅਕਵਾਇਰ ਹੋਈ ਸੀ ਤੇ ਉਹਨਾਂ ਦੇ ਨਾਮ ਤੇ ਇਹ ਇੰਸਟੀਚਿਊਟ ਬਣਿਆ ਸੀ, ਉਹਨਾਂ ਦੇ ਨਾਮ ਦੀ ਸਮਾਪਤੀ ਕਰਨਾ ਇਹ ਸਰਕਾਰਾਂ ਨੂੰ ਨਹੀਂ ਕਰਨਾ ਚਾਹੀਦਾ। ਗੁਰੂ ਮਹਾਰਾਜ ਤੇ ਤਖਤਾਂ ਨਾਲ ਮੱਥੇ ਨਹੀਂ ਲਾਉਣੇ ਚਾਹੀਦੇ। ਦੂਜੀ ਗੱਲ, ਜਿਹੜੇ ਲੋਕਾਂ ਤੋਂ ਜ਼ਮੀਨਾਂ ਅਕਵਾਇਰ ਕੀਤੀਆਂ ਸੀ, ਉਦੋਂ ਥਰਮਲ ਬਣਿਆ ਸੀ, ਇਹਦੇ ਵਿੱਚ ਪੱਕੇ ਮੁਲਾਜ਼ਮਾਂ ਨੂੰ ਨੌਕਰੀ ਮਿਲੀ, ਕੱਚਿਆਂ ਨੂੰ ਮਿਲੀ, ਅਪ੍ਰੈਂਟਿਸ ਨੂੰ ਮਿਲੀ, ਟ੍ਰੇਨੀਆਂ ਨੂੰ ਮਿਲੀ, ਐਡਹੌਕ ਤੇ ਮਿਲੀ। ਬਹੁਤ ਸਾਰੇ ਘਰਾਂ ਦਾ ਰੋਜੀ ਰੋਟੀ, ਲੱਖਾਂ ਘਰਾਂ ਦਾ ਰੋਜ਼ਗਾਰ ਚੱਲਦਾ ਸੀ। ਉਹ ਵੀ ਬੰਦ ਹੋਣ ਕਰਕੇ, ਜਦੋਂ ਬੰਦ ਕੀਤਾ ਤਾਂ ਉਦੋਂ ਇਹ ਗੱਲ ਕਹੀ ਗਈ ਕਿ ਅਸੀਂ ਇੱਥੇ ਰੋਜ਼ਗਾਰ ਦੇ ਉਪਰਾਲੇ ਕਰਕੇ ਰੋਜ਼ਗਾਰ ਲੈ ਕੇ ਆਵਾਂਗੇ ਔਰ ਲੱਖਾਂ ਬੰਦਿਆਂ ਨੂੰ ਨੌਕਰੀਆਂ ਦੇਵਾਂਗੇ। ਉਹ ਉਪਰਾਲਾ ਵੀ ਹੁਣ ਖਤਮ ਕਰਤਾ। ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਦਾ ਕੀ ਸੀ? ਲੋਕਾਂ ਨਾਲ ਖਿਲਵਾੜ ਕੀਤਾ, ਝੂਠ ਬੋਲਿਆ, ਬਰਗਲਾਇਆ, ਲੋਕਾਂ ਨੂੰ ਝੂਠੇ ਲਾਵੇ ਦਿੱਤੇ। ਔਰ ਅੱਜ ਕੀ ਹੋ ਗਿਆ ਕਿ 4 ਸਾਲ ਖਤਮ ਹੋ ਗਏ ਤੇ 1 ਸਾਲ ਰਹਿ ਗਿਆ। ਲੱਖਾਂ ਕਰੋੜਾਂ ਦਾ ਕਰਜ਼ਾ ਪੰਜਾਬ ਤੇ ਸਰਕਾਰ ਨੇ ਕਰਤਾ। ਜਿਹੜੇ ਦਿੱਲੀ ਵਾਲੇ ਐ, ਉਹ ਦਿੱਲੀਓਂ ਵੀ ਲੋਕਾਂ ਨੇ ਠੁਕਰਾ ਤੇ ਬਾਹਰ ਕੱਢ ਤੇ ਇੱਥੇ ਆ ਗਏ। ਇਹ ਸਾਰੇ ਖਰਚੇ ਪਾਉਣ ਨੂੰ, ਆਉਣ ਵਾਲੇ ਸਮੇਂ 'ਚ ਇਲੈਕਸ਼ਨ ਦਾ ਪ੍ਰਬੰਧਨ ਕਰਨ ਨੂੰ ਜਿਹੜੀ ਗੁਰੂਆਂ ਦੇ ਨਾਂ ਤੇ ਜ਼ਮੀਨ ਹੈ, ਉਹਨੂੰ ਵੇਚਣ ਦੀ ਕੋਸ਼ਿਸ਼ ਕਰਦੇ ਐ। ਅਸੀਂ ਕਾਂਗਰਸ ਪਾਰਟੀ ਇਹਦੀ ਨਿਖੇਧੀ ਕਰਦੇ ਆਂ, ਇਹਦਾ ਵਿਰੋਧ ਕਰਦੇ ਆਂ। ਅਸੀਂ ਕਹਿੰਦੇ ਆਂ ਕਿ ਸਾਡੀ ਜਿਹੜੀ ਮੰਗ ਹੈ, ਤੁਹਾਡੇ ਮਾਧਿਅਮ ਰਾਹੀਂ ਸਰਕਾਰ ਦੇ ਕੰਨ 'ਚ ਪੈਣੀ ਚਾਹੀਦੀ ਹੈ। ਔਰ ਜੇਕਰ ਉਹਨਾਂ ਨੇ ਆਪਦਾ ਵਤੀਰਾ ਨਾ ਬਦਲਿਆ, ਜੇ ਇਹ ਗੱਲ ਨੂੰ ਨਾ ਬਦਲਿਆ, ਤਾਂ ਆਉਣ ਵਾਲੇ ਟਾਈਮ 'ਚ ਪੂਰੇ ਪੰਜਾਬ ਦੇ ਵਿੱਚ ਇਹ ਵੱਡੇ ਰੂਪ ਦੇ ਵਿੱਚ ਸੰਘਰਸ਼ ਤਿਆਰ ਕੀਤਾ ਜਾਊਗਾ। ਔਰ ਮੇਰੀ ਆਪ ਜੀ ਦੇ ਮਾਧਿਅਮ ਰਾਹੀਂ ਹਰ ਜਨ ਜਨ ਨੂੰ, ਜਥੇਬੰਦੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਜਿਹੜੇ ਵੀ ਬੰਦੇ ਮੇਰੇ ਨਾਲ ਜੇ ਮੇਰੀ ਆਵਾਜ਼ ਸੁਣਦੇ ਆ, ਉਹਨਾਂ ਨੂੰ ਇਹਨਾਂ ਧਰਨਿਆਂ ਸ਼ਾਮਲ ਹੋ ਕੇ ਗੁਰੂਆਂ ਦੀ ਦਿੱਤੀ ਦਾਤ ਦੀ ਜ਼ਮੀਨ ਤੇ ਕਾਰ ਜਿੱਥੇ ਲੋਕਾਂ ਨੂੰ ਰੋਜ਼ਗਾਰ ਮਿਲਿਆ, ਉਹਨੂੰ ਬਚਾਉਣ ਵਾਸਤੇ ਮੂਹਰੇ ਆਉਣਾ ਚਾਹੀਦਾ ਹੈ। ਕਿਉਂਕਿ ਜਿਹੜੀ ਮੌਜੂਦਾ ਸਰਕਾਰ ਹੈ, ਇਹਦਾ ਮੰਤਵ ਪੈਸੇ ਇਕੱਠੇ ਕਰਨਾ ਹੈ। ਇਹ ਪੈਸੇ ਇਕੱਠੇ ਕਰਕੇ ਇਹਨਾਂ ਨੇ ਇਲੈਕਸ਼ਨਾਂ ਦੇ ਵਿੱਚ, ਆਉਣ ਵਾਲੀਆਂ ਇਲੈਕਸ਼ਨਾਂ ਵਾਸਤੇ ਵਿਅਰਥ ਕਰਕੇ ਲੋਕਾਂ ਤੇ ਇਹਨੂੰ ਖਤਮ ਕਰਨਾ ਹੈ। ਲੋਕਾਂ ਨੂੰ ਕੋਈ ਰਿਲੀਫ ਨਹੀਂ ਮਿਲਣਾ। ਜਿਹੜੀਆਂ ਕਲੋਨੀਆਂ ਕੱਟ ਰਹੇ, ਨਾ ਕਿਸੇ ਗਰੀਬ ਨੂੰ ਮਿਲਣੀਆਂ, ਨਾ ਕਿਸੇ ਐਸਸੀ ਭਾਈਚਾਰੇ ਨੂੰ ਮਿਲਣੀਆਂ, ਨਾ ਕਿਸੇ ਹੋਰ ਜਮਾਤ ਨੂੰ ਮਿਲਣੀਆਂ, ਸਿਰਫ ਤੇ ਸਿਰਫ ਆਪਦੇ ਧਨਾੜਾਂ ਨੂੰ ਵੇਚ ਕੇ ਪਾਰ ਜਾਣਗੇ। ਅਸੀਂ ਇਸ ਗੱਲ ਦੀ ਸਖਤ ਨਿਖੇਧੀ ਤੇ ਵਿਰੋਧ ਕਰਦੇ ਹਾਂ।
ਤੁਸੀਂ ਮੇਰੇ ਭਰਾ ਹੋ, ਔਖੇ ਸੌਖੇ।
ਵਧੀਆ ਵਧੀਆ।